ਵੰਤਮਨ ਸਾਹਿਬ ਵੀ ਆਏ ਸੀ ਬੜਾ ਰੋਲਾ ਪਿਆ ਜੀ ਤੁਸੀਂ ਵੀ ਗੱਲਾਂ ਗੱਲਾਂ ਦੇ ਵਿੱਚ ਕੀਤਾ ਹੈ ਤੇ ਕੀ ਕਹਿਣਾ ਜਾਊਗਾ ਦੇਖੋ ਸਾਰਿਆਂ ਨੂੰ ਪਹਿਲੇ ਤਾਂ ਮੈਂ ਕੇਜਰੀਵਾਲ ਸਾਹਿਬ ਦੀ ਗੱਲ ਦਾ ਜਵਾਬ ਦੇਣਾ ਤੁਸੀਂ ਦੋਨੋਂ ਰੰਧਾਵਿਆਂ ਦੇ ਵਿੱਚ ਕੱਲ ਕਹੀਏ ਕਿ ਇੱਕ ਇਮਾਨਦਾਰ ਇੱਕ ਬੇਈਮਾਨ ਪਹਿਲੀ ਗੱਲ ਤੇ ਮੈਂ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹਨਾ ਕਿ ਇੱਕ ਚੋਰ ਜੱਜ ਦਾ ਰੋਲ ਅਦਾ ਕਰ ਸਕਦਾ ਉਲਟਾ ਚੋਰ कोतवाल ਕੋ ਡਾਂਟ ਰਿਹਾ ਇੱਕ ਪੁਰਾਣੀ ਕਹਾਵਤ ਬਣੀ ਸੀ 6 ਮਹੀਨੇ ਸ਼ਰਾਬ ਦੇ ਸਕੈਂਡਲ ਦੇ ਵਿੱਚ ਜੇ ਹਥਿਆਰ ਜੇਲ੍ਹ ਚ ਕੱਟ ਕੇ ਖੁਦ ਜ਼ਮਾਨਤੀ ਆਏ ਕੀ ਇਹਨਾਂ ਕੋਲ ਕੋਈ ਅਧਿਕਾਰ ਹੈ ਕਿਸੇ ਤੇ ਗੱਲਬਾਤ ਸੁਣ ਚੁੱਕਣ ਦਾ ਤੇ ਦੂਜੀ ਗੱਲ ਮੈਂ ਵੀ ਦੇ ਦੇਵਾਂ ਦਸਵਾਤਾਂ ਸਾਰੇ ਏਰੀਏ ਨੂੰ ਪੁੱਛ ਕੇ ਵੇਖੋ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈ ਜਿਹੜੇ ਪਿਛਲੇ 12 12 14 14 ਇਲੈਕਸ਼ਨਾਂ ਜਿੱਤੇ ਨੇ ਇਹਨਾਂ ਦੇ ਸ਼ੁਰਗਵਾਸੀ ਪਿਤਾ ਜਿੱਤੇ ਤੇ ਜਿਹਨੇ ਜਿਹੜੇ ਆਪ 4-4 5-5 ਵਾਰ ਇਲੈਕਸ਼ਨਾਂ ਲਗਾਤਾਰ ਜਿੱਤੇ ਨੇ 5-5 7-7 ਵਾਰ ਬਜ਼ੁਰਗ ਜਿੱਤੇ ਨੇ 10-10 11-11 ਇਲੈਕਸ਼ਨਾਂ ਜਿੱਤਣ ਵਾਲੇ ਇਮਾਨਦਾਰ ਹੀ ਪੱਕੇ ਇਮਾਨਦਾਰ ਹੀ ਵਿਅਕਤੀ ਨੂੰ ਵੋਟ ਪੈਸੀ ਬੇਈਮਾਨਾਂ ਦਾ ਪਹਿਲੇ ਵੀ ਵੋਟ ਨਹੀਂ ਪਈ ਤੇ ਬੇਈਮਾਨਾਂ ਨੂੰ ਹੁਣ ਵੀ ਨਹੀਂ ਪੈ। ਤੋਂ ਆਪੇ ਲੋਕ ਇਸ ਕੰ ਦਾ ਜਵਾਬ ਦੇਣਗੇ। ਮੈਨੂੰ ਅਫਸੋਸ ਹੈ ਮੁੱਦਿਆਂ ਤੇ ਰਹਿਣਾ ਚਾਹੀਦਾ ਸੀ। ਜਿੱਥੇ ਵੀ ਕਿਤੇ ਖੁਦਕਸ਼ੀ ਹੋਈਆਂ ਮੈਂ ਤੁਹਾਨੂੰ ਦੱਸਿਆ ਕਿ ਇੱਕ ਪਿੰਡੇ ਚ ਮੈਂ ਨਿਦਾਮਪੁਰ ਪਿੰਡੇ ਸੰਗਰੂਰ ਦਾ ਜਾ ਕੇ ਆਇਆ। ਅਜੇ ਤੱਕ ਚੀ ਮਿਨਿਸਟਰ ਨਹੀਂ ਗਿਆ ਕੇਜਰੀਵਾਲ ਸਾਹਿਬ ਨਹੀਂ ਗਏ ਕੋਈ ਮਿਨਿਸਟਰ ਨਹੀਂ ਗਿਆ ਕੋਈ ਇਹਨਾਂ ਦਾ ਐਮਐਲਏ ਤੇ ਐਮਪੀ ਨਹੀਂ ਗਿਆ ਤੇ ਕੇਜਰੀਵਾਲ ਸਾਹਿਬ ਨੇ ਇਸ ਗੱਲ ਦਾ ਯਕੀਨ ਦੁਆਇਆ ਸੀ ਕਿ ਸਾਡੀ ਸਰਕਾਰ ਰਹੇਗੀ ਅਪ੍ਰੈਲ ਦੇ ਮਹੀਨੇ ਚ ਕੋਈ ਕੋਈ ਵੀ ਖੁਦਕਸ਼ੀ ਹੋਏਗੀ ਮੈਂ ਪਰਸਨਲੀ ਰਿਸਪੋਨਸਿਬਲ ਹੋਊਂਗਾ ਖੁਦਕਸ਼ੀਆਂ ਤੇ ਤੇ ਗਿਆ ਜੀ ਨਸ਼ਾ ਮੁਕਤੀ ਆਪਾਂ ਗੱਲ ਕਰ ਲਈਏ ਇਹਨਾਂ ਦੇ ਪੁਲਿਸ ਸਟੇਸ਼ਨਾਂ ਦੇ ਬਾਹਰ ਟੈਲੀਫੋਨ ਜਦੋਂ ਵੀ ਬਾਹਰ ਨਿਕਲੋਗੇ ਨਾ ਹਰ ਪੁਲਿਸ ਸਟੇਸ਼ਨ ਦੀ ਕੰਨ ਤੇ ਜਿੱਥੇ ਸੰਤਰੀ ਖਲੋਤਾ ਹੈ ਉਥੇ ਟੈਲੀਫੋਨ ਨੰਬਰ ਦਿੱਤੇ ਨੇ ਕਿ ਜਿਹਨੇ ਉਹ ਡਿਲੀਵਰੀ ਕਰਾਣੀ ਇੱਥੋਂ ਲੈ ਲਓ ਆ ਤੁਸੀਂ ਮੈਨੂੰ ਦੱਸੋ ਫੜਨਾ ਹੈ ਨਾ ਕਿ ਮੈਨੂੰ ਕਿਸੇ ਨੇ ਪੁੱਛਿਆ ਸੀ ਕਿ ਨਸ਼ਾ ਮੁਕਤ ਨਹੀਂ ਹੋਇਆ ਮੈਂ ਹੱਦ 20 ਸਾਲਾਂ ਚ ਇਹ ਭਗਵੰਤ ਮਾਨ ਨੂੰ ਇਕੱਲੇ ਨੂੰ ਨਸ਼ਾ ਮੁਕਤ ਨਹੀਂ ਕਰ ਸਕਿਆ ਪੰਜਾਬ ਕਿਸਾ ਹੋਏਗਾ ਸਰ ਮਡੀਆਂ ਦੇ ਹਾਲਾਤ ਕਿਦਾਂ ਕਿਸਾਨ ਅਜੇ ਤੱਕ ਕਣਕ ਨਹੀਂ ਵੀਜੀ ਜਾ ਰਹੀ ਝੋਨਾ ਨਹੀਂ ਚੁੱਕਿਆ ਜਾ ਰਿਹਾ ਇਹ ਰਲ ਕੇ ਦੇਖੋ ਇਹ ਗੱਲ ਚੰਗੀ ਤਰ੍ਹਾਂ ਸੁਣ ਲਓ ਇਹ ਭਗਵੰਤ ਨੇ ਰਲ ਕੇ ਬੀਜੇਪੀ ਨਾਲ ਕਿਸਾਨ ਦੀ ਖੇਤ ਮਜ਼ਦੂਰ ਦੀ ਸਾਡੇ ਆੜਤੀ ਦੀ ਤੇ ਸਾਡੇ ਛੇਲਰ ਵਾਲੇ ਦੀ ਲੁੱਟ ਕਰਾਈ 300 ਰੁਪਿਆ ਐਵਰੇਜ ਪੰਜਾਬ ਦੇ ਵਿੱਚ ਝੋਨਾ ਮੰਡੀਆਂ ਚ ਸਸਤਾ ਵਿਕਿਆ 300 ਮੇਰੀ ਇੱਕ ਧਿਆਨ 185 ਲੱਖ ਮੈਟ्रिक टन ਝੋਨਾ ਅੰਦਾਜ਼ਾ ਜੇ 300 ਦੀ ਐਵਰੇਜ ਲਾਈਏ ਤੇ 5500 ਤੋਂ 6000 ਕਰੋੜ ਰੁਪਿਆ ਕਿਸਾਨਾਂ ਦੀ ਜੇਬ ਚੋਂ ਕੱਢਿਆ ਗਿਆ ਸਾਢੇ ਅੱਛਾ ਅਗਲੀ ਗੱਲ ਪਉਣ ਜਿਹੜੀ ਗੱਲ ਰੰਧਾਵਾ ਸਾਹਿਬ ਨੇ ਪਿਛਲੇ ਪਿੰਡ ਚ ਕਹੀ ਸੀ ਅਸੀਂ ਬਹੁਤ ਜਲਦ ਆਪਣੇ ਵਕੀਲਾਂ ਨਾਲ ਗੱਲ ਕਰਦੇ ਜਿਹੜੀ ਗੱਲ ਸਤਾਰ ਹਮੀਰ ਸਿੰਘ ਵੈਟਰਨ ਜਰਨਲਿਸਟ ਨੇ ਕਹੀ ਕਿ ਡੀਸੀ ਗੁਰਦਾਸਪੁਰ ਨੇ ਕੋਈ 2100 ਰੁਪਏ ਦਾ ਕੋਈ ਸੌਦਾ ਸਿੱਧੇ ਤੌਰ ਕਰਵਾਇਆ ਕਿਸਾਨਾਂ ਦਾ ਆੜਤੀਆਂ ਦਾ ਜਾਂ ਜੋ ਵੀ ਉੱਥੇ ਗੱਲ ਕੀਤੀ ਹੈ ਕਿ 2320 ਦੀ ਜਗ੍ਹਾ ਤੇ ਜੇ ਗੱਲ ਐਸਟੈਬਲਿਸ਼ ਹੋ ਗਈ ਵੀ ਵਿਲ ਸੀ ਕੇ ਸੀਬੀਆਈ ਇਨਕੁਆਇਰੀ ਇਨਟੂ ਥਿਸ ਅਸੀਂ ਸੀਬੀਆਈ ਦੀ ਬਟ ਅਸੀਂ ਪਹਿਲੇ ਇੱਕ ਵਾਰ ਤਿਆਰ ਕਰਿਆ ਅਸੀਂ ਪਹਿਲੇ ਆਪਣੇ ਵਕੀਲ ਦੇ ਨਾਲ ਅੱਜ ਹੀ ਚੰਦੀਗੜ੍ਹ ਗੱਲ ਕਰ ਰਿਹਾ ਜੇ ਇਹ ਚੀਜ਼ ਸਟੈਬਲਿਸ਼ ਹੋ ਸਕਦੀ ਹੋਈ ਤੇ ਵੀ ਵਿਲ ਗੈਟ ਇਟ ਫੁਲੀ ਇਨਵੈਸਟੀਗੇਟਿਡ ਕਿ ਜਿਹੜਾ ਇੱਡਾ ਵੱਡਾ ਸਕੈਮ ਹੈ ਹੋ ਸਕਦਾ ਸਾਰੇ ਪੰਜਾਬ 'ਚ ਹੀ ਹੋ ਰਿਹਾ ਬਟ ਇੱਥੇ ਤੇ ਔਨ ਰਿਕਾਰਡ ਸਹ ਹਮੀਰ ਸਿੰਘ ਨੇ ਕਿਹਾ ਜੇ ਉਹਨਾਂ ਕੋਲ ਪ੍ਰੂਫ ਹੈ ਸਹ ਹਮੀਰ ਸਿੰਘ ਕੋਈ ਪ੍ਰੂਫ ਲਵਾਂਗੇ ਅਸੀਂ ਕਚਹਿਰੀ ਵਿੱਚੇ ਗੱਲ ਕਵਾਂਗੇ ਕਿ ਸੈਂਟਰਲ ਬਿਊਰੋ ਆਫ ਇਨਵੈਸਟੀਗੇਸ਼ਨ ਇਸ ਵੱਡਾ ਜਿਹੜਾ ਚਾਰਜ ਹੈ ਉਹਦੀ ਇਨਵੈਸਟੀਗੇਸ਼ਨ ਪਰ ਕੁਲਦੀਪ ਸਿੰਘ ਢਾਲੀਵਾਲ ਕੱਲ ਆਈ ਸੀਗੇ ਉਹਨਾਂ ਨੇ ਕਿਹਾ ਕਿ ਗੁੰਡਾਜ਼ਮ ਜਿਹੜਾ ਵਾ ਇਹ ਪਹਿਲੀਆਂ ਸਰਕਾਰਾਂ ਨੇ ਜਿਹੜਾ ਵਾ ਕੀਤਾ ਵਾ ਹੁਣ ਨਹੀਂ ਇਹ ਦੀ ਬਰੀਕੀ ਗਣ ਚੁੰਦੀ ਜਿਹੜਾ ਗੁੰਡਾ ਗੁੰਡਾ ਗੈਂਗਸਟਰਵਾਦ ਜਿਹੜਾ ਆ ਪਹਿਲੀਆਂ ਸਰਕਾਰਾਂ ਨੇ ਇਹਨਾਂ ਨੇ ਤੇ ਡੀਸੀ ਸਾਹਿਬ ਕਹਿੰਦੇ ਕੋਈ ਗੈਂਗਸਟਰਵਾਦ ਦਾ ਮੁੱਦਾ ਨਹੀਂ ਡੀਸੀ ਸਾਹਿਬ ਨੇ ਪ੍ਰੈਸ ਕਾਨਫਰੰਸ ਕਿਦ ਜਦ ਕਿ ਇਹਨਾਂ ਨੇ ਸ਼ਿਕਾਇਤ ਕੀਤੀ ਆ ਕਾਕਾ ਜੀ ਮੇਰੀ ਗੱਲ ਸੁਣੋ ਡੀਸੀ ਹੋਰ ਕੀ ਕਹੇ ਜੀ ਇਹਨਾਂ ਦੇ ਗੈਂਗਸਟਰ ਗੈਂਗਸਟਰ ਦੇ ਰਿਸ਼ਤੇਦਾਰ ਕਰੋ ਕਰ ਸਰਪੰਚਾਂ ਕੋ ਜਾ ਰਹੇ ਨੇ ਉਹ ਵੀ ਗੱਲ ਰੰਧਾਵਾ ਸਾਹਿਬ ਨੇ ਕਹੀ ਮੈਂ ਪ੍ਰੂਫ ਦਵਾਂਗਾ ਇਹਨਾਂ ਦੇ ਪ੍ਰੈਜ਼ੀਡੈਂਟ ਮੰਤਰੀ ਜਿਹੜੇ ਇੱਥੇ ਫਿਰ ਰਹੇ ਨੇ ਬਹੁਤ ਸਾਰੇ ਪੰਜਾਬ ਦੇ ਨਾਮੀ ਗੈਂਗਸਟਰ ਤੇ ਉਹਨਾਂ ਦੇ ਰਿਸ਼ਤੇਦਾਰ ਉਹਨਾਂ ਦੀਆਂ ਗੱਡੀਆਂ 'ਚ ਨੇ ਨਜਾਇਜ਼ ਵੈਪਨਸ ਨਾਲ ਲੈ ਰਹੇ ਨੇ ਦੇ ਹੈਵ ਆਲਰੇਡੀ ਕੰਸੀਡਰ ਡੀਫੀਟ ਹੈ ਗੱਲ ਨੂੰ ਮੰਨ ਚੁੱਕੇ ਅਸੀਂ ਹਾਰ ਚੁੱਕੇ ਜੇ ਇੱਥੋਂ ਦਾ ਇੱਕ ਨੌਨ ਗੈਂਗਸਟਰ ਆਪਣੇ ਰਿਸ਼ਤੇਦਾਰ ਨੂੰ ਘਰ ਕੇ ਫੋਨ ਤੇ ਗੱਲਾਂ ਕਰਾ ਰਿਹਾ ਉਹਦਾ ਮਤਲਬ ਉਹ ਕੰਸੀਡਰ ਕਰਕੇ ਕਿ ਹਾਰ ਚੁੱਕੇ ਡੀਸੀ ਸਾਹਿਬ ਡਿਨਾਈ ਕਰ ਰਿਹਾ ਗੱਲ ਨੂੰ ਡੀਸੀ ਸਾਹਿਬ ਤੇ ਡਿਨਾਈ ਕਰ ਉਹ ਐਕਸੈਪਟ ਕਰ ਸਕਦਾ ਤੁਸੀਂ ਮੈਨੂੰ ਇਹ ਦੱਸੋ ਸਾਰੇ ਵਿਧਾਨ ਸਭਾ ਚੁੱਕੇ ਆ ਕਿ ਮੁੱਦਾ ਕਾਕਾ ਪਹਿਲੀ ਚੁੱਕਿਆ ਜਾਏਗਾ ਕਚਹਿਰੀ ਚੁੱਕਾਂਗੇ ਵਿਧਾਨ ਸਭਾ ਜਦੋਂ ਤੱਕ ਆਏਗੀ ਉਦੋਂ ਤੱਕ ਇਹਨਾਂ ਦੀ ਸਬਾ ওভার ਹੋ ਗਈ ਹੋਣੀ ਹੈ ਠੀਕ ਹੈ ਜੀ